ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅੱਜ ਵਾਲੀ ਜਿਹੜੀ ਆਪਣੀ ਕਲੈਕਸ਼ਨ ਰਹੂਗੀ ਜੀ, ਸਰਦੀਆਂ ਵਾਲੀ ਕਲੈਕਸ਼ਨ ਰਹੂਗੀ। ਪਸ਼ਮੀਨਾ ਦੇ ਬ੍ਰਾਂਡਡ ਸਟੱਫ ਦੇ ਉੱਪਰ ਜਿਹੜੇ ਵਰਕ ਕੀਤੇ ਹੋਏ ਸੂਟ ਰਹਿਣਗੇ, ਬਹੁਤ ਹੀ ਘੱਟ ਰੇਂਜ ਦੇ ਵਿੱਚ ਰਹਿਣਗੇ। ਇਹਦੇ ਵਿੱਚ SK ਦਾ ਸਟੱਫ ਆਊਗਾ, ramtex ਦਾ ਆਊਗਾ, ਏਕੇ ਟੈਕਸ ਦਾ ਆਊਗਾ, ਜਿਸ ਦੇ ਉੱਪਰ ਆਪਾਂ ਨੇ ਥ੍ਰੈਡ ਦੇ ਨਾਲ ਵਰਕ ਕੀਤਾ ਹੈ। ਪ੍ਰਾਈਸ ਵੀ ਸਿਰਫ ਹਜ਼ਾਰ ਤੋਂ ਨੀਚੇ ਨੀਚੇ ਹੀ ਰਹੂਗਾ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਜਿਹੜੀਆਂ ਵੀ ਭੈਣਾਂ ਸਾਡੇ ਚੈਨਲ ਨਾਲ ਨਿਊ ਜੁੜਦੀਆਂ ਨੇ, ਫਸਟ ਟਾਈਮ ਵੀਡੀਓ ਦੇਖਦੇ ਨੇ, ਉਹ ਚੈਨਲ ਨੂੰ SUBSCRIBE ਕਰ ਲਿਆ ਕਰੋ। ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ ਜੀ, ਉਹਨੂੰ ਪ੍ਰੈਸ ਕਰ ਲਿਆ ਕਰੋ, ਤਾਂ ਜੋ ਜਿਹੜੀ ਵੀ ਆਪਣੇ ਨਿਊ ਵੀਡੀਓ ਆਇਆ ਕਰੂ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ ਜੀ। ਚਲੋ ਜੀ, ਜਿਹੜੇ ਆਪਾਂ ਨੇ ਅੱਜ ਵਾਲੇ ਸੂਟ ਰੈਡੀ ਕੀਤੇ ਨੇ, ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ SK ਦੇ, ਏਕੇ ਦੇ ਤੇ ramtex ਦੇ ਜਿਹੜੇ ਸਾਰੇ ਸੂਟ ਰਹਿਣਗੇ ਜੀ। ਅਸੀਂ ਤੁਹਾਨੂੰ ਵਨ ਬਾਏ ਵਨ ਜਿਹੜੇ ਸਾਰੇ ਸੂਟ ਓਪਨ ਕਰਕੇ ਦਿਖਾਵਾਂਗੇ, ਪ੍ਰਾਈਸ ਵੀ ਅਸੀਂ ਤੁਹਾਨੂੰ ਸਾਰੇ ਸੂਟਾਂ ਦਾ ਦਿਖਾਵਾਂਗੇ। ਫਸਟ ਸੂਟ ਆ ਗਿਆ ਭੈਣੋ, ਤੁਸੀਂ ਦੇਖ ਸਕਦੇ ਹੋ ਰਾਇਲ ਬਲੂ ਕਲਰ ਦਾ ਸੂਟ ਆ। ਲਓ ਜੀ, SK ਦੀ ਪ੍ਰੀਮੀਅਮ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੰਨੀ ਦੇ ਉੱਪਰ ਮੋਹਰ ਹੈਗੀ। ਬਹੁਤ ਹੀ ਸੋਹਣਾ ਜਿਹਾ ਨੀਟ ਐਂਡ ਕਲੀਨ ਜਿਹਾ ਕੰਮ ਹੈ ਜਿਹੜਾ ਘੇਰੇ ਦੇ ਉੱਪਰ ਕੀਤਾ। ਘੇਰੇ ਦੇ ਨਾਲ ਨਾਲ ਇਹਦੇ ਬਾਹਾਂ ਦੇ ਉੱਪਰ ਵੀ ਜਿਹੜਾ ਵਰਕ ਕੀਤਾ ਹੋਇਆ ਜੀ। ਤੁਸੀਂ ਬਾਹਾਂ ਦਾ ਵਰਕ ਵੀ ਜਿਹੜਾ ਚੈੱਕ ਕਰ ਸਕਦੇ ਹੋ। ਬਾਹਾਂ ਦੇ ਉੱਪਰ ਵੀ ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਹੋਇਆ ਹੈਗਾ ਤੇ ਘੇਰੇ ਦੇ ਉੱਪਰ ਵੀ ਕੰਮ ਕੀਤਾ ਹੋਇਆ ਹੈਗਾ। ਪ੍ਰਾਈਸ ਜਿਹੜਾ ਇਹਦਾ ਰਹੂਗਾ ਸਿਰਫ ਜੀ ਹਜ਼ਾਰ ਰੁਪਿਆ, ਟ੍ਰਿਪਲ ਨਾਈਨ, ਨੌ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਆ ਜਿਹੜਾ ਰੈਡੀ ਟੂ ਡਿਸਪੈਚ ਆ ਵਿਦ ਵਰਕ। ਅਸੀਂ ਤੁਹਾਨੂੰ SK ਦਾ ਪਸ਼ਮੀਨੇ ਦਾ ਜਿਹੜਾ ਸੂਟ ਆ ਦੇ ਰਹੇ ਹਾਂ ਜੀ। ਇਹਦੇ ਵਿੱਚ ਅਸੀਂ ਤੁਹਾਨੂੰ ਸਾਰੇ ਹੀ ਕਲਰ ਜਿਹੜੇ ਵਨ ਬਾਏ ਵਨ ਦਿਖਾਵਾਂਗੇ। ਫਸਟ ਕਲਰ ਆ ਗਿਆ royal blue colour, second colour ਆ ਗਿਆ ਜੀ ਆਪਣਾ ਗ੍ਰੀਨ ਕਲਰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਕਲਰ ਆ। ਇਹ ਜਿਹੜਾ ਫੈਬਰਿਕ ਰਹੂਗਾ ਏਕੇ ਟੈਕਸ ਦਾ ਕੁਮਕੁਮ ਦਾ ਪਸ਼ਮੀਨਾ ਰਹੂਗਾ। ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਜਿਹਾ ਕੰਮ ਇਹਦੇ ਵੀ ਘੇਰੇ ਦੇ ਉੱਪਰ ਕੀਤਾ ਹੋਇਆ ਹੈਗਾ। ਸੇਮ ਐਸ it ਕੰਮ ਹੈ ਜਿਹੜਾ ਸਾਰਿਆਂ ਦੇ ਸਲੀਵਸ ਦੇ ਉੱਪਰ ਵੀ ਕੀਤਾ। ਅਸੀਂ ਤੁਹਾਨੂੰ ਬਾਹਾਂ ਦਾ ਕੰਮ ਵੀ ਦਿਖਾਵਾਂਗੇ। ਇਹ ਵਾਲਾ ਕੰਮ ਆ ਗਿਆ ਜੀ, ਬਾਹਾਂ ਦੇ ਉੱਪਰ ਕੀਤਾ ਹੈਗਾ। ਪ੍ਰਾਈਸ ਜਿਹੜਾ ਇਹਦਾ ਸਾਰਿਆਂ ਦਾ ਸੇਮ ਹੀ ਰਹੂਗਾ ਜੀ, ਇਹਦਾ ਵੀ ਟ੍ਰਿਪਲ ਨਾਈਨ ਪ੍ਰਾਈਸ ਰਹੂਗਾ। ਕਲਰ ਸਾਰੇ ਹੀ ਬਹੁਤ ਪਿਆਰੇ ਨੇ। ਇਹ ਗ੍ਰੀਨ ਕਲਰ ਆ, ਬਹੁਤ ਹੀ ਸੋਹਣਾ ਜਿਹਾ ਜਿਹੜਾ ਕਲਰ ਆ। ਜਿਹੜਾ ਫਸਟ ਕਲਰ ਦਿਖਾਇਆ ਸੀ ਉਹ ਆਪਣੇ ਰਾਇਲ ਬਲੂ ਕਲਰ ਸੀਗਾ। ਜਿਹੜਾ ਇਸ ਤੋਂ ਅਗਲਾ ਕਲਰ ਆ ਗਿਆ ਜੀ, ਉਹ ਵੀ ਜਿਹੜਾ ਆ ਗਿਆ SK ਦਾ ਸਟੱਫ ਹੈਗਾ, ਉਹ ਵੀ ਅਸੀਂ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਜੀ। ਲਓ ਜੀ, ਇਹ ਵੀ ਆ ਗਿਆ, ਤੁਸੀਂ ਦੇਖ ਸਕਦੇ ਹੋ SK ਦੀ ਪ੍ਰੀਮੀਅਮ ਕੁਆਲਿਟੀ ਆ ਗਈ। SK ਦਾ ਜਿਹੜਾ ਸੂਟ ਆ, ਇਹਦਾ ਜਿਹੜਾ ਘੇਰੇ ਦਾ ਡਿਜ਼ਾਈਨ ਆ ਥੋੜਾ ਜਿਹਾ ਉਹਨਾਂ ਨਾਲੋਂ, ਸਾਰਿਆਂ ਦਾ ਡਿਜ਼ਾਈਨਿੰਗ ਜਿਹੜੀ ਘੇਰੇ ਦੀ ਰਹੂਗੀ ਡਿਫਰੈਂਟ ਰਹੂਗੀ। ਇਹਦੇ ਵੀ ਘੇਰੇ ਦੇ ਉੱਪਰ ਬਹੁਤ ਹੀ ਸੋਹਣੀ ਜਿਹੀ ਜਿਹੜੀ ਬੇਲ ਬਣੀ ਹੋਈ ਆ।
ਜਿਹੜੀਆਂ ਮੇਰੀਆਂ ਆਂਟੀਆਂ ਨੇ ਸਰਦੀਆਂ ਦੇ ਸਰਦੀਆਂ 'ਚ ਪਾਉਣ ਵਾਸਤੇ ਪਸ਼ਮੀਨੇ ਦੇ ਸੂਟ ਲੈਣੇ, ਉਹਨਾਂ ਲਈ ਬਹੁਤ ਹੀ ਵਧੀਆ ਜਿਹੇ ਸੂਟ ਨੇ। ਤੇ ਬਾਹਾਂ ਦਾ ਕੰਮ ਵੀ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਬਾਹਾਂ ਦੇ ਉੱਪਰ ਵੀ ਬਹੁਤ ਹੀ ਨੀਟ ਐਂਡ ਕਲੀਨ ਜਿਹਾ ਜਿਹੜਾ ਕੰਮ ਆ ਸਲੀਵਸ ਦੇ ਉੱਪਰ ਵੀ ਕੀਤਾ ਹੋਇਆ ਜੀ। ਇਹ ਕੰਮ ਆ ਗਿਆ ਘੇਰੇ ਦੇ ਉੱਪਰ, ਘੇਰੇ ਦਾ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਜਿਹੜਾ ਇਹਦਾ ਵੀ ਰਹੂਗਾ ਹਜ਼ਾਰ ਰੁਪਇਆ ਪ੍ਰਾਈਸ ਰਹੂਗਾ। ਫੈਬਰਿਕ ਇੱਕ ਵਾਰ ਤੁਹਾਨੂੰ ਅਸੀਂ ਕਲੋਜ਼ ਤੋਂ ਵੀ ਜਮਾ ਦਿਖਾ ਦੇਣਾ, ਬਹੁਤ ਹੀ ਸੌਫਟ ਜਿਹਾ ਸਟੱਫ ਹੈਗਾ, ਪਸ਼ਮੀਨੇ ਦਾ ਜਿਹੜਾ ਰਹੂਗਾ ਇਹ ਵਾਲਾ ਸਟੱਫ ਰਹੂਗਾ। ਇਸ ਦੇ ਵਿੱਚ ਜਿਹੜਾ ਅਗਲਾ ਕਲਰ ਆ ਗਿਆ, ਕਲਰ ਸੇਮ ਹੀ ਰਹੂਗਾ ਬਟ ਡਿਜ਼ਾਈਨਿੰਗ ਕੀ ਹੈ ਲਿਟਲ ਬਿਟ ਚੇਂਜ ਆ। ਜਿੱਦਾਂ ਕਿ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਸੀ ਘੇਰੇ ਦਾ ਕੀਤਾ ਹੋਇਆ, ਇਹਦੇ ਵਿੱਚ ਜਿਹੜਾ ਆਊਗਾ ਆਪਣਾ ਇਹ ਵਾਲਾ ਡਿਜ਼ਾਈਨ ਆਊਗਾ ਜੀ। ਲਓ, ਫੈਬਰਿਕ ਇਹ ਵੀ SK ਦਾ ਹੀ ਰਹੂਗਾ ਜੀ। ਇਹਦੇ ਉੱਪਰ ਘੇਰੇ ਦਾ ਬਹੁਤ ਹੀ ਸੋਹਣਾ ਜਿਹਾ ਇਹ ਟਰੈ ਬਹੁਤ ਹੀ ਵਾਇਰਲ ਜਿਹਾ ਡਿਜ਼ਾਈਨ ਹੈ ਜਿਹੜਾ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ, ਉਹ ਵਾਲਾ ਕੀਤਾ ਹੋਇਆ। ਇਹਦੇ ਵਿੱਚ ਬਾਹਾਂ ਵੀ ਇਹਦੀਆਂ ਸਾਰੀਆਂ ਬਾਹਾਂ ਜਿਹੜੀਆਂ ਸਲੀਵਸ ਨੇ, ਸਾਰੀਆਂ ਦੇ ਸਲੀਵਸ ਦੇ ਉੱਪਰ ਕੰਮ ਆਊਗਾ। ਬਾਕੀ ਤੁਸੀਂ ਬਾਈ ਫੁੱਲ ਵਗੈਰਾ ਚੈੱਕ ਕਰ ਸਕਦੇ ਹੋ, ਸਾਰੇ ਡਬਲ ਸ਼ੇਡ ਦੇ ਵਿੱਚ ਤਿੱਲਾ ਐਂਡ ਥ੍ਰੈਡ ਨੂੰ ਯੂਜ਼ ਕਰਕੇ ਜਿਹੜਾ ਵਰਕ ਕੀਤਾ ਹੋਇਆ ਹੈਗਾ, ਤਿੱਲਾ ਐਂਡ ਥ੍ਰੈਡ ਨੂੰ ਯੂਜ਼ ਕਰਕੇ ਜਿਹੜਾ ਇਹ ਵਾਲਾ ਵਰਕ ਕੀਤਾ ਹੈ, ਘੇਰੇ ਦਾ ਵਰਕ। ਬਹੁਤ ਹੀ ਸੋਹਣਾ ਜਿਹਾ ਸੂਟ ਹੈ ਜਿਹੜਾ ਆਪਣਾ ਤੁਸੀਂ ਰੈਡੀ ਕਰਵਾ ਸਕਦੇ ਹੋ। ਅਗਰ ਕੋਈ ਮੇਰੀ ਭੈਣ ਸਟਿਚ ਕਰਕੇ ਲੈਣਾ ਚਾਹੁੰਦੇ ਨੇ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਆਪਣੀ ਸਿਟੀ ਦੇ ਵਿੱਚ ਕੋਰੀਅਰ ਕਰਵਾਉਣਾ ਚਾਹੁੰਦੇ ਹੋ, ਆਪਣੀ ਸਿਟੀ ਦੇ ਵਿੱਚ ਕੋਰੀਅਰ ਵੀ ਕਰਵਾ ਸਕਦੇ ਹੋ। ਇਸ ਤੋਂ ਜਿਹੜਾ ਅਗਲਾ ਸੂਟ ਆ ਗਿਆ ਜੀ, ਇਹ ਆ ਗਿਆ ramtex ਦਾ ਸੂਟ। ਇਹਦੇ ਵਿੱਚ ਸਾਰੇ ਦੇ ਵਿੱਚ ਬਰੀਕ ਬਰੀਕ ਬੂਟੀ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਸਾਰੇ ਦੇ ਵਿੱਚ ਜਿਹੜੀ ਆ ਬਹੁਤ ਹੀ ਸੋਹਣੀ ਸ਼ਰਟ ਦੇ ਵਿੱਚ ਇਹ ਵਾਲੀ ਬੂਟੀ ਬਣੀ ਹੋਈ ਆ, ਸੇਮ ਬੂਟੀ ਆ ਜਿਹੜੀ ਐਸ ਟੀਚ ਬੂਟੀ ਆ ਜਿਹੜੀ ਇਹਦੀ ਸਲੀਵਸ ਦੇ ਉੱਪਰ ਵੀ ਬਣੀ ਹੋਈ ਆ। ਫੈਬਰਿਕ ਜਿਹੜੀ ਰਹੂਗੀ ramtex ਰਹੂਗੀ। ਸ਼ਾਇਦ ਕੰਨੀ ਦੇ ਉੱਪਰ ਜਿਹੜੀ ਮੋਹਰ ਤੁਹਾਨੂੰ ਹਾਂਜੀ ਦਿਸ ਰਹੀ ਆ। ਫੈਬਰਿਕ ਜਿਹੜੀ ਰਹੂਗੀ ਇਹਦੀ ramtex ਰਹੂਗੀ। ਇਹਦਾ ਵੀ ਪ੍ਰਾਈਸ ਜਿਹੜਾ ਸੀ ਨੇ ਟ੍ਰਿਪਲ ਨਾਈਨ ਕਰਤਾ ਜੀ। ਇਹਦਾ ਵੀ ਪ੍ਰਾਈਸ ਜਿਹੜਾ ਹੈਗਾ ਟ੍ਰਿਪਲ ਨਾਈਨ ਆ। ਅਗਰ ਮੇਰੀ ਭੈਣ ਕੋਈ ਵੀ ਭੈਣ ਇਹਨੂੰ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਸਾਡੇ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਬਾਕੀ ਆਪਣੇ ਟ੍ਰਿਪਲ ਨਾਈਨ ਦੇ ਵਿੱਚ ਹੈਂਡ ਵਰਕ ਵਾਲੇ ਸੂਟਾਂ ਦੀ ਵੀਡੀਓ ਪਾਈ ਸੀ, ਉਹ ਆਪਣੀ ਕੱਲ ਵਾਲੀ ਵੀਡੀਓ ਨੂੰ ਤੁਸੀਂ ਦੇਖ ਸਕਦੇ ਹੋਗੇ ਜਿਹੜੀ ਆਪਾਂ ਟ੍ਰਿਪਲ ਨਾਈਨ ਦੇ ਵਿੱਚ ਪਾਈ ਸੀ ਜੀ। ਇਸ ਤੋਂ ਅਗਲਾ ਜਿਹੜਾ ਆ ਗਿਆ ਏਕੇ ਟੈਕਸ ਦਾ ਕੁਮਕੁਮ ਦਾ ਪਸ਼ਮੀਨਾ ਆ ਗਿਆ ਸੀ। ਬਹੁਤ ਹੀ ਸੋਹਣਾ ਜਿਹਾ ਕੰਮ ਇਹਦੇ ਵੀ ਘੇਰੇ ਦੇ ਉੱਪਰ ਹੋਇਆ ਹੈਗਾ, ਬਟ ਡਿਜ਼ਾਈਨਿੰਗ ਜਿਹੜੀ ਸੇਮ ਆ, ਕਲਰ ਜਸਟ ਕੀ ਹੈ ਡਿਫਰੈਂਟ ਆ। ਸਲੀਵਸ ਦੇ ਉੱਪਰ ਇਹਦੇ ਵੀ ਕੰਮ ਆ ਗਿਆ। ਇਹਦੇ ਵਿੱਚ ਕਲਰ ਅਸੀਂ ਤੁਹਾਨੂੰ ਸਾਰੇ ਹੀ ਦਿਖਾਵਾਂਗੇ। ਇਹ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਤੇ ਪ੍ਰਾਈਸ ਸਾਰਿਆਂ ਦਾ ਸੇਮ ਐਸ ਟੀ ਹੀ ਰਹੂਗਾ। ਅਗਰ ਕੋਈ ਮੇਰੀ ਭੈਣ ਜਿੱਦਾਂ ਅਸੀਂ ਪਹਿਲਾਂ ਮੈਂਸ਼ਨ ਕੀਤਾ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੇ ਨੇ ਜਾਂ ਸਾਡੇ ਬੁਟੀਕ ਤੇ ਆ ਕੇ ਤੁਸੀਂ ਲੈਣਾ ਚਾਹੁੰਦੇ ਹੋ, ਜਿਹੜਾ ਆਪਣਾ ਬੁਟੀਕ ਆ ਨਾ ਨਾਨਕਸਰ ਨਾਨਕਸਰ ਨਾਗਰ ਸਟਰੀਟ ਨੰਬਰ ਚਾਰ ਦੇ ਵਿੱਚ ਆਪਣਾ ਬੁਟੀਕ ਆ ਜੀ। ਇਸ ਤੋਂ ਜਿਹੜਾ ਅਗਲਾ ਸੂਟ ਆ ਗਿਆ ਜੀ, ਇਹ ਵਾਲਾ ਆ ਗਿਆ। ਇਹਦੇ ਘੇਰੇ ਦੇ ਨਾਲ ਨਾਲ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਘੇਰੇ ਦੇ ਨਾਲ ਨਾਲ ਆ ਜਿਹੜਾ ਬਹੁਤ ਹੀ ਸੋਹਣੀ ਜਿਹੀ ਸਾਰੀ ਸ਼ਰਟ ਦੇ ਵਿੱਚ ਵੀ ਬੂਟੀ ਬਣਾਈ ਹੋਈ ਆ। ਫੈਬਰਿਕ ਜਿਹੜਾ ਇਹਦਾ ਵੀ ਰਹੂਗਾ ਏਕੇ ਟੈਕਸ ਦਾ ਪਸ਼ਮੀਨਾ ਰਹੂਗਾ। ਜਿਹੜੀ ਚੀਜ਼ ਅਸੀਂ ਵੀਡੀਓ ਦੇ ਵਿੱਚ ਦਿਖਾਉਣੇ ਹੁੰਨੇ ਆਗੇ, ਇੱਕ ਵਾਰ ਤੁਸੀਂ ਘੇਰੇ ਦਾ ਵਰਕ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਸੋਹਣਾ ਜਿਹੜਾ ਨੀਟ ਐਂਡ ਕਲੀਨ ਜਿਹਾ ਕੰਮ ਹੈਗਾ ਘੇਰੇ ਦੇ ਉੱਪਰ ਕੀਤਾ। ਸਾਰੀ ਸ਼ਰਟ ਦੇ ਵਿੱਚ ਆਹ ਵਾਲੀ ਬੂਟੀ ਆ ਜਿਹੜੀ ਸਾਰੀ ਸ਼ਰਟ ਦੇ ਵਿੱਚ ਬਣੀ ਹੋਈ ਹੈਗੀ। ਬਾਕੀ ਮੈਂ ਇੱਕ ਚੀਜ਼ ਭੈਣਾਂ ਨੂੰ ਹੋਰ ਵੀ ਕਲੀਅਰ ਕਰ ਦੇਣਾ ਚਾਹੁੰਦੀ ਹਾਂ, ਜੋ ਚੀਜ਼ ਅਸੀਂ ਵੀਡੀਓ ਦੇ ਵਿੱਚ ਦਿਖਾਉਣੇ ਹੁੰਦੇ ਹਾਂ, ਲਾਈਕ ਕਿ ਏਕੇ ਟੈਕਸ ਦਾ ਦਿਖਾਇਆ ਤਾਂ ਏਕੇ ਟੈਕਸ ਦੀ ਦਿਖਾਇਆ, ਜਿਹੜੀ ਫੈਬਰਿਕ ਅਸੀਂ SK ਦੀ ਦਿਖਾਈ ਹੈ ਤਾਂ ਉਹ SK ਦੀ ਜਾਊਗਾ। ਇਹ ਨਹੀਂ ਹੁੰਦਾ ਵੀ ਵੀਡੀਓ 'ਚ ਅਸੀਂ ਕੁਝ ਹੋਰ ਦਿਖਾਤਾ ਤੇ ਭੇਜ ਕੁਝ ਹੋਰ ਦਿੱਤਾ। ਜੋ ਪ੍ਰਾਈਸ ਵੀਡੀਓ 'ਚ ਮੈਂਸ਼ਨ ਹੁੰਦਾ, ਸਾਰਿਆਂ ਨੂੰ ਸੇਮ ਹੀ ਪ੍ਰਾਈਸ ਲੱਗਦਾ ਜੀ। ਬਾਕੀ ਤੁਸੀਂ ਅੱਜ ਵਾਲੇ ਇਹਨਾਂ ਵੀ ਕੋਈ ਵੀ ਸੂਟਾਂ 'ਚੋਂ, ਜਿਹੜੇ ਆਪਣੇ ਅੱਜ ਸੱਤ ਸੱਤ ਟੂ ਅੱਠ ਸੂਟ ਦਿਖਾਏ ਨੇਗੇ, ਇਹਨਾਂ 'ਚੋਂ ਸਰਦੀਆਂ ਵਾਲੇ ਸੂਟਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਮੈਂ ਉੱਪਰ ਨੰਬਰ ਮੈਂਸ਼ਨ ਕਰ ਦਾਂਗੀ। ਨੰਬਰ ਮੈਂ ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦੀ ਹਾਂ ਜੀ, ਨੌਂ ਅੱਠ ਪੰਜ ਚਾਰ ਪੰਜ ਛੇ ਦੋ ਦੋ ਇਕੱਤੀ ਵਾਲੇ ਨੰਬਰ ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਆਹ ਵਾਲਾ ਜਿਹੜਾ ਉੱਪਰ ਵਾਲਾ ਨੰਬਰ ਆ, ਨੌਂ ਅੱਠ ਪੰਜ ਚਾਰ ਪੰਜ ਛੇ ਦੋ ਦੋ ਇਕੱਤੀ ਵਾਲੇ ਨੰਬਰ ਦੇ ਉੱਪਰ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਕੋਈ ਮੇਰੀ ਭੈਣ ਬੁਟੀਕ ਤੇ ਆ ਕੇ ਲੈਣਾ ਚਾਹੁੰਦੇ ਨੇ ਤਾਂ ਬੁਟੀਕ ਤੇ ਸਾਡਾ ਐਡਰੈਸ ਹੈਗਾ near the Grace Saloon, street number ਚਾਰ, ਨਾਨਕਸਰ ਨਗਰ, ਵਰਲਡ ਨੰਬਰ ਸਤਾਈ, ਬਰਨਾਲੇ ਦੇ ਵਿੱਚ ਜਿਹੜਾ ਹੈਗਾ ਗਾ ਆਪਣਾ ਬੁਟੀਕ ਆ ਜੀ, ਗਲੀ ਨੰਬਰ ਚਾਰ ਦੇ ਵਿੱਚ। ਅਗਰ ਕੋਈ ਮੇਰੀ ਭੈਣ ਬੁਟੀਕ ਤੇ ਆ ਕੇ ਲੈਣਾ ਚਾਹੁੰਦੇ ਨੇ ਤਾਂ ਬੁਟੀਕ ਤੇ ਆ ਕੇ ਵੀ ਲੈ ਸਕਦੇ ਹੋ। ਇੱਕ ਵਾਰ ਤੁਸੀਂ ਸਾਨੂੰ ਕਾਲ ਕਰਕੇ ਪਹਿਲਾਂ ਜਿਹੜੀ ਕਨਫਰਮ ਕਰ ਸਕਦੇ ਹੋ ਵੀ ਇਹ ਵਾਲੇ ਸੂਟ ਹੈਗੇ ਆ ਜਾਂ ਨਹੀਂ ਹੈਗੇ। ਫਿਲਹਾਲ ਇਹ ਵਾਲੇ ਸਾਰੇ ਸੂਟ ਆ ਰੈਡੀ ਟੂ ਡਿਸਪੈਚ ਆ। ਜਦੀ ਸਾਡੇ ਕੋਲ ਆਰਡਰ ਆਉਂਦਾ ਤਾਂ ਅਸੀਂ ਨਾਲ ਸੇਮ ਡੇ ਹੀ ਹੈ ਜਿਹੜਾ ਡਿਸਪੈਚ ਕਰ ਦਾਂਗੇ। ਉਸ ਤੋਂ ਬਾਅਦ ਅਗਰ ਕੋਈ ਮੇਰੀ ਭੈਣ ਦਾ ਆਰਡਰ ਆਉਂਦਾ ਤਾਂ ਇਹ ਰੈਡੀ ਔਨ ਆਰਡਰ ਹੋਣਗੇ ਜੀ, ਕਿਉਂਕਿ ਅਸੀਂ ਸਾਰਾ ਸਟਾਕ ਆ ਜਿਹੜਾ ਇਹ ਵਾਲਾ ਖੁਦ ਆਪ ਤਿਆਰ ਕਰਦੇ ਆਂਗੇ। ਤਾਂ ਕਰਕੇ ਫਿਰ ਜਿਹੜਾ ਇਸ ਤੋਂ ਅਗਲਾ ਜਿਹੜਾ ਸਟਾਕ ਕੋਈ ਵੀ ਭੈਣ ਦਾ ਆਰਡਰ ਆਉਂਦਾ, ਕਿਸੇ ਵੀ ਕਲਰ ਦੇ ਉੱਪਰ ਤੁਸੀਂ ਸਾਡੇ ਕੋਲੋਂ ਕਸਟਮਾਈਜ਼ ਕਰਵਾਉਣੇ ਹੋ ਤਾਂ ਆਰਡਰ ਦੇ ਉੱਪਰ ਕਸਟਮਾਈਜ਼ ਹੋਊਗਾ। ਉਹਦੇ ਲਈ ਥੋੜ੍ਹਾ ਜਿਹਾ ਸਾਨੂੰ ਟਾਈਮ ਚਾਹੀਦਾ ਹੁੰਦਾ ਜੀ, ਪੰਦਰਾਂ ਤੋਂ ਵੀਹ ਦਿਨਾਂ ਦਾ ਟਾਈਮ ਚਾਹੀਦਾ ਹੁੰਦਾ। ਉਸ ਦੇ ਵਿੱਚ ਅਸੀਂ ਜਿਹੜਾ ਰੈਡੀ ਕਰਕੇ ਦੇ ਦਾਂਗੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਅਗਰ ਕੋਈ ਵੀ ਸੂਟ ਇਹਨਾਂ ਚੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਨੰਬਰ ਮੈਂ ਮੈਂਸ਼ਨ ਕੀਤੀ ਹੋਈ ਹੈ, ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ ਵਾਲੇ ਨੰਬਰ ਦੇ ਉੱਪਰ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਅਗਰ ਹੁਣ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਸੋਹਣੇ ਸੋਹਣੇ ਸੂਟ ਮੰਗਵਾਉਣਾ ਚਾਹੁੰਦੇ ਹੋ। ਅਗਰ ਤੁਸੀਂ ਸੋਹਣੇ ਸੋਹਣੇ ਸੂਟਾਂ ਦੇ ਸ਼ੌਕੀਨ ਹੋ ਤਾਂ ਤੁਸੀਂ ਸਾਡੇ ਕੋਲੋਂ ਆਪਣੀ ਪਸੰਦ ਦਾ ਜਿਹੜਾ ਸੂਟ ਆ ਰੈਡੀ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਆ ਕੱਲ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਹੁਣ ਦੇਵੋ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ ਜੀ।